ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਅੱਜ ਗੰਗਾ ਵਿਹਾਰ ਕਲੋਨੀ ਵਿਖੇ ਸਰਦਾਰ ਕਰਮ ਸਿੰਘ ਜੀ ਦੇ ਗ੍ਰਹਿ ਸਤਿਗੁਰੂ ਪਾਤਸ਼ਾਹ ਜੀ ਨੇ ਸਰਦਾਰ ਕਰਮ ਸਿੰਘ ਜੀ ਨੂੰ ਨਵੇਂ ਮਕਾਨ ਬਖਸ਼ੇ ਨੇ। ਸੋ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਸੇਵਕ ਪਰਿਵਾਰ ਵੱਲੋਂ ਸਤਿਗੁਰਾਂ ਦਾ ਸ਼ੁਕਰਾਨਾ ਕਰਦਿਆਂ ਕਰਵਾਏ ਗਏ। ਗੁਰੂ ਚਰਨਾਂ ਵਿਖੇ ਹਾਜ਼ਰੀ ਲਗਾਉਣ ਲਈ, ਪਰਿਵਾਰ ਦੀ ਚੜ੍ਹਦੀ ਕਲਾ ਲਈ ਅਰਦਾਸ ਬੇਨਤੀ ਕਰਨ ਲਈ ਪੁੱਜੇ ਹਾਂ। ਸੋ ਆਓ ਅੱਜ ਦੇ ਬਲੌਗ ਵਿੱਚ ਸਰਦਾਰ ਕਰਮ ਸਿੰਘ ਜੀ ਦੇ ਗ੍ਰਹਿ ਸੁਖਮਨੀ ਸਾਹਿਬ ਜੀ ਦੇ ਪਾਠ ਤੇ ਕੀਰਤਨ ਦੀ ਹਾਜ਼ਰੀ ਦਰਸ਼ਨ ਕਰਦੇ ਹਾਂ ਜੀ। ਸੁੰਦਰ ਮਕਾਨ ਬਖਸ਼ੇ ਨੇ। ਆਪ ਦਾ ਸ਼ੁਕਰਾਨਾ ਕਰਦੇ ਹਾਂ। ਪਵਿੱਤਰ ਚਰਨ ਸੇਵਕਾਂ ਨੇ ਗ੍ਰਹਿ ਵਿਖੇ।
ਭਗਤ ਪਾਏ ਅਤਲ ਪਰਗਾਸ, ਤਿਤੈ ਕਰ ਜਾਇ ਵਸੈ ਅਬਿਨਾਸੀ। ਕਹੁ ਨਾਨਕ ਕਾਟੀ ਜਮ ਫਾਸੀ। ਤਤ ਵਿਚਾਰ ਗਏ ਜਨਤਾ ਸਰ ਜਨਮ ਲੈ ਸੁਖਾ ਸੁਖਾ ਚਾਵਾ ਕੌਣ ਮਿਟੈ ਪ੍ਰਭ ਸੇਵਾ ਆਪ ਆਪ ਗੁਰਦੇਵ। ਇਹੋ ਰਤਨ ਜਨਮ ਕਾ ਹੋਏ ਉਧਾਰ, ਵਰ ਸਿਮਰ ਪਾਨ ਧਾਰਣੇ ਕੋ ਪਾਵਨ ਛੁਟਿ ਆਏ ਸਿਮਰ ਸਾਧੇ ਵਿਚਾਰੇ ਹਾਰ ਕੀ ਮਗਰੈ ਕਰੋ ਮਨਾ ਲਾਇ ਮਨਾ ਬਚਨ ਕੁਲ ਪਵਾਏ ਧਨਾ ਚਲ ਤੇਰਨਾ ਤੋ ਗਿਆਨ ਕਰਮ ਨਾ ਸੋਤ ਨੇ ਤਾ ਕੋ ਲੰਤਾਇ ਨ ਤੇ ਕੋ ਤੁਮ ਕੌਣ ਸਾਚਾ ਰਾਜ ਰੰਗ ਮਾਇਆ ਵਿਸਤਾਰੇ ਨ ਤੇ ਕੋ ਕੌਣ ਸੁਕਾਰ ਤੇਰਾ ਸਭ ਵਿੱਚ ਕਰਮ ਕੂਟ ਸਾਰੀ ਜੈ ਜੀ ਤੇ ਪੂਜਾ। ਤਜ ਕਾਮ ਕ੍ਰੋਧ ਲੋਭ ਮੀਤ, ਮਰਨ ਮਿਟੈ ਜੀਵਨ ਮਿਲੈ, ਬਿਨਸੈ ਸਗਲ ਕਲੇਸ਼। ਆਪ ਤਜੋ ਗੋਬਿੰਦ ਭਜੋ, ਭਉ ਭਗਤ ਪਰਵੇਸ਼। ਲਾਭ ਮਿਲੈ ਤੋਟਾ ਹਿਰੈ, ਹਰ ਦਰਗਹਿ ਪਤਵੰਤ। ਰਾਮ ਨਾਮ ਧਨ ਸੰਚਵੈ, ਸਚ ਸਾ ਭਗਵੰਤ। ਊਠਤ ਬੈਠਤ ਹਰ ਭਜੋ, ਸਾਧੂ ਸੰਗ ਪ੍ਰੀਤ। ਨਾਨਕ ਦੁਰਮਤ ਛੁਟ ਗਈ, ਪਾਰ ਬ੍ਰਹਮ ਬਸੇ ਚੀਤ।
ਊਠਤ ਬੈਠਤ ਹਰ ਭਜੋ, ਸਾਧੂ ਸੰਗ ਪ੍ਰੀਤ।
ਨਾਨਕ ਦੁਰਮਤ ਛੁਟ ਗਈ,
ਪਾਰ ਬ੍ਰਹਮ ਵਸੇ
ਚੀਤ।
ਊਠਤ ਬੈਠਤ ਹਰ ਭਜੋ, ਸਾਧੂ ਸੰਗ ਪ੍ਰੀਤ।
ਨਾਨਕ ਦੁਰਮਤ ਛੁਟ ਗਈ, ਪਾਰ ਬ੍ਰਹਮ ਵਸੇ ਚੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਸਤਿਗੁਰ
ਨਦਰ ਕਰੇ, ਜੇ ਸਤਿਗੁਰ ਨਦਰ ਕਰੇ, ਜੇ ਸਤਿਗੁਰ ਨਦਰ ਕਰੇ, ਜੇ ਸਤਿਗੁਰ ਨਦਰ ਕਰੇ, ਜੇ ਸਤਿਗੁਰ ਨਦਰ ਕਰੇ, ਜੇ ਸਤਿਗੁਰ ਨਦਰ ਕਰੇ, ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ, ਜੇ ਸਤਿਗੁਰ ਨਦਰ ਕਰੇ, ਜੇ ਸਤਿਗੁਰ ਨਦਰ ਕਰੇ। ਆਓ ਗੁਰੂ ਪਿਆਰੀ ਸਾਧ ਸੰਗਤ ਜੀਓ, ਬਹੁਤ ਹੀ ਸਤਿਕਾਰਯੋਗ ਹੁਸਨ ਕੇ ਪ੍ਰਭ ਆਪ ਵਸਾਏ, ਤਨ ਇਹ ਥਾਨ ਗੋਬਿੰਦ ਗੁਣ ਗਾਏ, ਤਨ ਇਹ ਥਾਨ ਗੋਬਿੰਦ ਗੁਣ ਗਾਏ, ਤਨ ਇਹ ਥਾਨ, ਤਨ ਇਹ ਥਾਨ, ਤਨ ਇਹ ਥਾਨ। ਸਿਰ ਧਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਸਿਰ ਧਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਸਿਰ ਧਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਦੁਸ਼ਟ ਦੂਤ ਪਰਮੇਸ਼ਰ ਵਾਰੇ।
ਮਨ ਤਨ ਸੀਤਲ ਹੋਏ ਨੇ। ਮਹਵਾਕ ਅਨੁਸਾਰ ਆਪ ਜੀ ਨੇ ਆਪਣੀ ਕਿਰਪਾ ਮਿਹਰ ਦੀ ਦ੍ਰਿਸ਼ਟੀ ਸਰਦਾਰ ਕਰਮ ਸਿੰਘ ਜੀ ਤੇ ਕੀਤੀ। ਪਾਤਸ਼ਾਹ ਸੁੰਦਰ ਮਕਾਨ ਬਖਸ਼ੇ ਨੇ। ਆਪ ਦਾ ਸ਼ੁਕਰਾਨਾ ਕਰਦਿਆਂ ਪਵਿੱਤਰ ਚਰਨ ਸੇਵਕਾਂ ਨੇ ਗ੍ਰਹਿ ਵਿਖੇ ਪਵਾਏ। ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਪਾਠ ਉਪਰੰਤ ਇਲਾਹੀ ਬਾਣੀ ਦੇ ਹਰ ਜਸ ਕੀਰਤਨ ਵਿਚਾਰ ਹੋਈ। ਭੁੱਲ ਚੁੱਕ ਦੀ ਖਿਮਾ ਬਖਸ਼ਣੀ ਸਤਿਗੁਰੂ ਪਾਤਸ਼ਾਹ। ਗਾਵੀ ਸੁਣੀ ਪੜ੍ਹੀ ਸਮੁੱਚੀ ਗੁਰਬਾਣੀ ਦਾ ਫਲ ਭਾਵ ਸਤਿਗੁਰੂ ਪਾਤਸ਼ਾਹ, ਗਾਉਂਦੇ, ਪੜ੍ਹਦੇ, ਸੁਣਦੇ ਹਿਰਦੇ ਪਰ ਗੁਰਬਾਣੀ ਦਾ ਵਾਸਾ ਕਰਨਾ ਸਤਿਗੁਰੂ ਪਾਤਸ਼ਾਹ ਜੀ। ਮਿਹਰਮਤ ਕਰਨੀ, ਇਹ ਅਸਥਾਨ ਆਪਣੇ ਸੇਵਕਾਂ ਨੂੰ ਸੁੱਖਾਂ ਭਰੇ ਬਖਸ਼ਣੇ ਸਤਿਗੁਰੂ ਪਾਤਸ਼ਾਹ। ਇਹਨਾਂ ਸਥਾਨਾਂ ਦੇ ਅੰਦਰ ਵਸਦਿਆਂ ਤੇਰਾ ਨਾਮ ਚਿਤ ਆਵੈ ਸਤਿਗੁਰੂ ਪਾਤਸ਼ਾਹ, ਮਿਹਰਮਤ ਕਰਨੀ। ਸ਼ੁਕਰਾਨੇ ਵਜੋਂ ਸੁੰਦਰ ਰੁਮਾਲੇ ਆਪ ਨੂੰ ਭੇਟਾ ਕੀਤੇ ਨੇ, ਅੰਗੀਕਾਰ ਕਰਨੇ। ਕੜਾਹ ਪ੍ਰਸ਼ਾਦ ਦੀ ਦੇਗ, ਲੰਗਰ ਪ੍ਰਸ਼ਾਦ ਹਾਜ਼ਰ ਹੋਏ ਹਨ ਜੀ। ਆਪਣੇ ਦਰ ਪ੍ਰਵਾਨ ਕਰੋ। ਛੇ ਪੌੜੀਆਂ ਆਨੰਦ ਸਾਹਿਬ ਜੀ ਕੇ ਪਾਠ ਕੀ ਅਰਦਾਸ, ਭੁੱਲ ਚੁੱਕ ਖਿਮਾ ਬਖਸ਼ੋ। ਆਈ ਸਮੁੱਚੀ ਸਾਧ ਸੰਗਤ ਦੀ ਹਾਜ਼ਰੀ ਪ੍ਰਵਾਨ ਕਰੋ। ਦਰੋਂ ਘਰੋਂ ਸਿੱਖੀ ਸਿਦਕ ਭਰੋਸਾ, ਨਾਮਦਾਨ, ਚੜ੍ਹਦੀ ਕਲਾ ਦਾਨ ਬਖਸ਼ੋ ਸਤਿਗੁਰੂ ਪਾਤਸ਼ਾਹ। ਹੁਕਮਨਾਮੇ ਬਖਸ਼ ਕੇ ਕਿਰਤਾਰਥ ਕਰੋ ਜੀ। ਛੇ ਪੌੜੀਆਂ ਆਨੰਦ ਸਾਹਿਬ ਜੀ ਕੇ ਪਾਠ ਕੀ ਅਰਦਾਸ, ਭੁੱਲ ਚੁੱਕ ਖਿਮਾ ਕਰਨੀ। ਸਹੀ ਗੁਰੂ ਮੇਲਣੇ, ਜਿਨ੍ਹਾਂ ਮਿਲਿਆ ਨਾਮ ਚਿਤ ਆਵੈ, ਨਾਨਕ ਨਾਮ ਚੜ੍ਹਦੀ
ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।